ਬੂਟੇ ਬਾਰੇ ਦੱਸੋ ਵੀ ਇਹ ਬੂਟੇ ਬਾਰੇ ਜਾਣਕਾਰੀ ਕਿੱਦਾਂ ਦੀ ਹੈ, ਕੀ ਹੈ?
ਇਹ ਅਰਜਨ ਟਰੀ ਹੈ ਜੀ। ਅਰਜਨ ਟਰੀ ਜਿਹੜਾ ਹੈਗਾ, ਇਹਦੀ ਬਹੁਤ ਮਸ਼ਹੂਰ ਜਿਹੜੀ ਆਮ ਲੋਕਾਂ ਦੀ ਜਾਣਕਾਰੀ ਹੋਵੇ, ਅਰਜਨ ਛਾਲ ਹੈ।
ਹਾਂ ਜੀ। ਹਾਂਜੀ ਹਾਂਜੀ।
ਉਹਦਾ ਸੱਕ ਹੁੰਦਾ, ਸੱਕ ਨੂੰ ਰਾਤ ਨੂੰ ਭਿਉਂ ਕੇ ਸਵੇਰੇ ਲੋਕ ਪੀਂਦੇ ਨੇ।
ਅੱਛਾ ਜੀ।
ਇਹਦੇ ਨਾਲ ਕਹਿੰਦੇ ਬਲੱਡ ਪ੍ਰੈਸ਼ਰ ਤੇ ਹਾਰਟ ਦੀਆਂ ਜਿਹੜੀਆਂ ਵੇਨਸ ਨੇ, ਉਹ ਖੁੱਲ੍ਹਦੀਆਂ ਨੇ ਤੇ ਬਲੱਡ ਪ੍ਰੈਸ਼ਰ ਨੂੰ ਨਾਰਮਲ ਰੱਖਦਾ।
ਹਾਂਜੀ।
ਤੇ ਮੈਡੀਸਨ ਵਾਲੇ ਤੇ ਪੱਤੇ ਵੀ ਤੇ ਜੜ੍ਹਾਂ ਵੀ ਸਾਰਾ ਕੁਛ ਹੀ ਕੰਮ ਆਉਂਦਾ।
ਅੱਛਾ ਜੀ। ਅੱਛਾ ਜੀ।
ਇਹ ਆਮ ਤੌਰ ਤੇ ਸੜਕਾਂ ਤੇ ਲੱਗਿਆ ਹੁੰਦਾ, ਸੜਕਾਂ ਤੋਂ ਡਿਵੈਲਪਮੈਂਟ ਵਾਈਜ਼ ਵਿਕਾਸ ਤੁਰਿਆ ਫਿਰਦਾ ਤੇ ਵਢਾਈ ਜਾਂਦਾ ਸਾਰੇ ਦਰਖਤ।
ਤੇ ਕਿੰਨੇ ਕੁ ਸਾਲ ਦਾ ਹੋਣਾ ਜੀ ਦਰਖਤ ਆਪਣਾ ਇਹ?
ਇਹ 14 ਤੋਂ 15 ਸਾਲਾਂ ਦੇ ਵਿੱਚ ਵਿੱਚ ਹੈਗਾ ਜੀ ਮੇਰੇ ਕੋਲ ਜਿਹੜਾ ਹੈਗਾ ਇਹ।
ਅੱਛਾ ਜੀ, ਖੁਦ ਹੀ ਤਿਆਰ ਕੀਤਾ ਹੋਇਆ?
ਤੇ ਇਹ ਹਾਂਜੀ, ਇਹ ਬੌਨਸਾਈ ਟੈਕਨੀਕ ਨਾਲ ਤਿਆਰ ਕੀਤੇ ਹੋਏ ਨੇ।
ਠੀਕ ਹੈ ਜੀ, ਠੀਕ ਹੈ।
ਪ੍ਰੀਜ਼ਰਵ ਕੀਤੀ ਹੈ, ਬਚਾ ਕੇ ਰੱਖੀ ਹੋਈ ਹੈ ਇਹ ਸਪੀਸੀਜ਼ ਨੂੰ। ਇਹ ਤੋਂ ਤੁਸੀਂ ਦੁਬਾਰਾ ਦੀ ਟਾਹਣੀਆਂ ਤੋਂ ਰੂਟਿੰਗ ਕਰਕੇ ਇਹਨੂੰ ਦੁਬਾਰਾ ਦਰਖਤ ਬਣਾ ਸਕਦੇ ਹੋ, ਜੇ ਤੁਹਾਡੇ ਕੋਲ ਜਗ੍ਹਾ ਹੋਵੇ।
ਹਾਂਜੀ ਹਾਂਜੀ। ਅੱਛਾ ਜੀ, ਅੱਛਾ ਜੀ।
ਤੇ ਇਹਦੇ ਜਿਹੜੇ ਸੀਡ ਨੇ, ਉਹ ਥੋੜ੍ਹੀ ਦੇਰ ਜਿਵੇਂ ਸੀਡ ਰੱਖੋਗੇ ਤਾਂ ਸਾਲ ਕੁ ਹੀ ਰਹਿਣਾ ਹੁੰਦਾ, ਅਗਲੇ ਸਾਲ ਫਿਰ ਉੱਗਣਾ ਨਹੀਂ ਹੁੰਦਾ, ਇੱਕੋ ਸਾਲ ਬਾਅਦ ਉੱਗਦਾ ਹੁੰਦਾ।
ਅੱਛਾ ਜੀ, ਅੱਛਾ।
ਤੇ ਜੇ ਟਾਹਣੀ ਹੈ, ਜਿਉਂਦਾ ਦਰਖਤ ਹੈ, ਤਾਂ ਜਦੋਂ ਮਰਜ਼ੀ ਤੁਸੀਂ ਲੋੜ
ਠੀਕ ਹੈ ਜੀ।
ਇਹ ਚੀਜ਼ਾਂ ਨੇ ਜੀ ਇਹਦੀਆਂ।
ਤੇ ਬਾਕੀ ਤੁਸੀਂ ਆਪਣੇ ਬਾਰੇ ਜਾਣਕਾਰੀ ਦੱਸੋ ਵੀ ਤੁਸੀਂ ਕਿੱਥੋਂ ਬਿਲੋਂਗ ਕਰਦੇ ਆ ਤੇ ਕੀ ਤੁਹਾਡਾ ਆਪਣਾ ਹੋਰ ਜੋਬ ਦਾ ਸਿਲਸਿਲਾ ਕਿੱਦਾਂ?
ਮੈਂ ਲੁਧਿਆਣੇ ਆ ਜੀ, ਲੁਧਿਆਣੇ ਇੰਜੀਨੀਅਰਿੰਗ ਕਾਲਜ ਦੇ ਵਿੱਚ ਸਰਵਿਸ ਕਰਦਾ, ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਦੇ ਵਿੱਚ।
ਅੱਛਾ ਜੀ, ਅੱਛਾ।
Computer science and engineering department ਦੇ ਵਿੱਚ।
ਅੱਛਾ ਜੀ, ਤੇ ਸ਼ੌਂਕ ਕਿੱਦਾਂ ਮਤਲਬ ਆਪਣਾ?
ਸ਼ੌਕ ਬਸ ਮਦਰ ਨੇ ਪਾਤਾ ਸੀ ਜੀ।
ਹਾਂ ਜੀ, ਹਾਂ।
ਉਹ ਕਹਿੰਦੇ ਵੀ ਛੋਟੇ ਹੁੰਦੇ ਕਹਿਣ ਲੱਗ ਗਏ ਵੀ ਪਾਣੀ ਪਾ ਲਿਆ ਕਰ, ਤੈਨੂੰ ਅੰਬ ਅਨਾਰ ਮਿਲਣੇ ਆ, ਅਮਰੂਦ ਮਿਲਣਗੇ ਖਾਣ ਨੂੰ ਇਹਨਾਂ ਤੋਂ।
ਅੱਛਾ ਜੀ। ਹਾਂ ਜੀ, ਹਾਂ।
ਉਦੋਂ ਜਦੋਂ ਸਿਆਣਪ ਹੋਈ ਆ, ਫਿਰ ਇਹੀ ਹੋ ਗਿਆ ਕਿ ਦੁਨੀਆ ਦਾ ਹਰ ਦਰਖਤ ਮੇਰੇ ਕੋਲੇ ਹੋਵੇ।
ਹਾਂ ਜੀ।
ਜਗ੍ਹਾ ਸਾਰੀ ਗਿੱਠਾਂ 'ਚ ਹੀ ਸੀਗੀ ਰਹਿਣ ਜੋਗੀ, ਤੇ ਫਿਰ ਇਹ ਟੈਕਨੀਕ ਅਪਣਾ ਕੇ ਮੈਂ ਸਾਰੇ ਦਾ ਸਾਰਾ ਜਿਹੜਾ ਪ੍ਰੋਪਰ ਕਰ ਸਕਿਆ।
ਅੱਛਾ ਜੀ। ਲੈ ਆਹ ਦਿਖਾ ਦੇ ਸਰ ਤਾਂ ਕਰ ਵੀ।
ਇਹ ਇੱਥੇ ਲਿਆਉਣ ਲਈ ਤਾਂ ਟਰਾਂਸਪੋਰਟੇਸ਼ਨ ਮੈਨੂੰ ਥੋੜ੍ਹੀ ਰਹੀ, ਅਦਰਵਾਈਜ਼ ਮੇਰੇ ਕੋਲੇ ਤਕਰੀਬਨ 1500-1800 ਹੈਗੇ ਨੇ ਇਹ।
ਹਾਂ ਜੀ। ਅੱਛਾ ਜੀ।
ਬਹੁਤ ਹੀ ਸ਼ਾਨਦਾਰ।
ਅੱਛਾ, ਇਹ ਤਾਂ ਹਲੇ ਘੱਟ ਆ ਜੀ ਤੁਹਾਡੇ ਬੂਟੇ ਆਏ ਵੇ, ਹਨਾ?
ਇੰਨੇ ਕੀ ਲਿਆ ਸਕਦੇ ਹਾਂ,
ਅੱਛਾ, ਚਲੋ।
ਬਹੁਤ ਹੈ ਇਹ ਵੀ, ਬਹੁਤ ਹੈ, ਇਸ ਦੇ ਹਿਸਾਬ ਨਾਲ ਬਹੁਤ ਹੈ ਜੀ ਇਹ ਵੀ।
ਕਿੰਨੇ ਤੱਕ।
ਚਲੋ ਠੀਕ ਹੈ ਜੀ, ਠੀਕ ਹੈ, ਮੁਬਾਰਕਾਂ ਸਰ ਤੁਹਾਨੂੰ, ਠੀਕ ਹੈ ਜੀ।
ਠੀਕ ਹੈ ਜੀ, ਬਹੁਤ ਵਧੀਆ ਲੱਗਿਆ ਸਰ ਮਿਲ ਕੇ ਸਾਨੂੰ ਜੀ।
ਬਹੁਤ ਬਹੁਤ ਧੰਨਵਾਦ ਜੀ, ਹੋਰ ਤੁਹਾਨੂੰ ਰੱਬ ਅੱਗੇ ਅੱਗੇ ਤਰੱਕੀਆਂ ਬਖਸ਼ੇ ਜੀ,
Thank you ਜੀ।
ਤੇ ਬਸ ਇੰਨਾ।
ਤਰੱਕੀਆਂ ਤਾਂ।